ਗੁਰੂ ਗੋਬਿੰਦ ਸਿੰਘ ਸਾਹਿਬ ਨੇ ਉਸ ਵੇਲੇ ਦੋ ਫੌਜਾਂ ਦੀਆਂ ਟੁਕੜੀਆਂ ਬਣਾਈਆਂ। ਇੱਕ ਟੁਕੜੀ ਦਾ ਕੰਮ ਸੀ ਵੀ ਵਧੀਆ ਤਰੀਕੇ ਦੇ ਨਾਲ ਹਮਲਾ ਕਰਨਾ, ਦੂਸਰੀ ਟੁਕੜੀ ਦਾ ਕੰਮ ਸੀ ਉਸ ਹਮਲੇ ਦਾ ਮੂੰਹ ਤੋੜਵਾਂ ਜਵਾਬ ਦੇਣਾ। ਅੱਜ ਵੀ ਜਿਹੜੀ ਫੌਜ ਹੈ ਉਹਦੇ ਵਿੱਚ ਇੱਕ ਵੱਖਰੀ ਟ੍ਰੇਨਿੰਗ ਦਿੱਤੀ ਜਾਂਦੀ ਜਿਹਨੂੰ FTE ਕਰਕੇ ਕਿਹਾ ਜਾਂਦਾ ਹੈ, ਫੀਲਡ ਟ੍ਰੇਨਿੰਗ ਐਕਸਰਸਾਈਜ਼। ਕਿਉਂਕਿ ਅਸੀਂ ਹੋਲੇ ਮਹੱਲੇ ਦਾ ਰੂਪ ਰੇਖਾ ਉਹ ਅਪਣਾ ਹੀ ਨਹੀਂ ਸਕੇ। ਅਸੀਂ ਅੱਜ ਫੇਰ ਉਸੇ ਹੋਲੀ ਤੇ ਬੈਠੇ ਹਾਂ ਜਿਹੜੀ ਇੱਕ ਦੂਜੇ ਦੇ ਚਿੱਕੜਗਾਰਾ ਸੁੱਟ ਕੇ ਤੇ ਰੰਗ ਮਲ ਕੇ ਮਨਾਈ ਜਾਂਦੀ ਸੀ।
ਅੱਜ ਦੀ ਡੇਟ 'ਚ ਜਿਵੇਂ ਹੋਲਾ ਮਹੱਲਾ ਮਨਾਇਆ ਜਾਂਦਾ ਹੈ, ਹਾਥੀ ਘੋੜੇ ਨਗਾਰਿਆਂ ਨਾਲ ਮਹੱਲਾ ਕੱਢਿਆ ਜਾਂਦਾ ਤਖਤ ਸਾਹਿਬ ਤੋਂ, ਫਿਰ ਨੀਚੇ ਗਰਾਊਂਡ 'ਤੇ ਜਾ ਕੇ ਮਹੱਲਾ ਖੇਡਿਆ ਜਾਂਦਾ ਹੈ। ਗੁਰੂ ਸਾਹਿਬ ਵੇਲੇ ਵੀ ਇਸ ਤਰ੍ਹਾਂ ਹੀ ਸੀ।
ਡਰਿੱਲ ਦੀ ਹਥਿਆਰ ਵਿੱਚ ਯੁੱਧ ਵਿੱਚ ਕਿੱਥੋਂ ਵਰਤੋਂ ਹੋਣੀ ਹੈ? ਯੁੱਧ ਵਿੱਚ ਤੇ ਤੁਹਾਡੇ ਤੀਰ ਦੀ ਵਰਤੋਂ ਹੋਏਗੀ, ਕਮਾਨ ਦੀ ਵਰਤੋਂ ਹੋਏਗੀ, ਕਿਰਪਾਨ ਦੀ ਹੋਏਗੀ। ਅੱਜ ਕੇਵਲ ਤੇ ਕੇਵਲ ਹਥਿਆਰਾਂ ਦਾ ਪ੍ਰਦਰਸ਼ਨ ਕੀਤਾ ਜਾਂਦਾ ਹੈ ਔਰ ਚਲਾਉਣ ਵਾਲੇ ਆਪਣੀ ਕਲਾ ਦਿਖਾ ਰਹੇ ਹੈ। ਆਮ ਸੇਧ ਸੰਗਤ ਨੂੰ ਕੋਈ ਨਹੀਂ ਮਿਲ ਰਹੀ। ਜਿਹੜਾ ਸਿੱਖ ਸੀ ਉਹਨੂੰ ਚਾਹੀਦਾ ਸੀ ਸ਼ੂਟਿੰਗ ਰੇਂਜ ਤੇ ਪ੍ਰੈਕਟਿਸ ਕਰਦਾ। ਗੁਰਦੁਆਰਿਆਂ ਵਿੱਚ ਸ਼ੂਟਿੰਗ ਰੇਂਜਾਂ ਹੋਣੀਆਂ ਚਾਹੀਦੀਆਂ ਸੀ।
ਖਾਲਸਾਈ ਜਾਹੋ ਜਲਾਲ ਹੋਲੇ ਮਹੱਲੇ ਦਾ ਤਿਉਹਾਰ ਸ੍ਰੀ ਅਨੰਦਪੁਰ ਸਾਹਿਬ ਵਿਖੇ ਮਨਾਇਆ ਜਾ ਰਿਹਾ ਹੈ, ਪਰ ਸਿੱਖਾਂ ਦਾ ਹੋਲੇ ਮਹੱਲੇ ਨਾਲ ਕੀ ਸਬੰਧ ਹੈ ਤੇ ਹੋਲੇ ਦੀ ਸ਼ੁਰੂਆਤ ਕਿੱਥੋਂ ਹੋਈ, ਹੋਲੇ ਤੋਂ ਪਹਿਲਾਂ ਹੋਲੀ ਤੇ ਹੋਲੀ ਦਾ ਪਿਛੋਕੜ ਕੀ ਸੀ, ਬਹੁਤ ਸਾਰੇ ਮੁੱਦਿਆਂ ਤੇ ਗੱਲਬਾਤ ਕਰਾਂਗੇ। ਗਿਆਨੀ ਗੁਰਪਾਲ ਸਿੰਘ ਤਿੰਮੋਵਾਲ ਸਾਡੇ ਨਾਲ ਨੇ। ਗਿਆਨੀ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।
ਯਾਨੀ ਹੋਲੀ ਦੀ ਜਿਹੜੀ ਸ਼ੁਰੂਆਤ ਹੈ ਤੇ ਹੋਲੀ ਦਾ ਪਿਛੋਕੜ ਕੀ ਹੈ?
ਕਿਉਂਕਿ ਜਦੋਂ ਆਪਾਂ ਸਨਾਤਨ ਮਤ ਦੇ ਪਿਛੋਕੜ ਨੂੰ ਪੜ੍ਹਦੇ ਹਾਂ ਜਾਂ ਉਹਨਾਂ ਦੇ ਮਿਥੋਲੋਜੀ ਨੂੰ ਪੜ੍ਹਦੇ ਹਾਂ, ਉਹਦੇ ਵਿੱਚ ਜ਼ਿਕਰ ਮਿਲਦਾ ਵੀ ਹਰਨਾਕਸ਼ ਜਿਹੜਾ ਹੈ ਉਹਦੇ ਚਾਰ ਸੁਪੁੱਤਰ ਸਨ। ਉਹਨਾਂ ਵਿੱਚੋਂ ਚੌਥਾ ਜਿਹਦਾ ਨਾਮ ਪ੍ਰਹਿਲਾਦ ਕਰਕੇ ਆਉਂਦਾ ਹੈ। ਪ੍ਰਹਿਲਾਦ ਨੇ ਇਹ ਬਗਾਵਤ ਕੀਤੀ ਕਿ ਮੇਰਾ ਬਾਪ ਸਾਰੀ ਸ੍ਰਿਸ਼ਟੀ ਨੂੰ ਪੈਦਾ ਕਰਨ ਵਾਲਾ ਨਹੀਂ ਹੈ, ਸ੍ਰਿਸ਼ਟੀ ਨੂੰ ਪੈਦਾ ਕਰਨ ਵਾਲਾ ਇੱਕ ਨਿਰੰਕਾਰ ਹੈ ਜਿਹੜਾ ਜਨਮ ਨਹੀਂ ਲੈਂਦਾ, ਨਾ ਕਿਸੇ ਤਖਤ ਤੇ ਬੈਠ ਕੇ ਰਾਜ ਕਰਦਾ ਹੈ, ਉਹ ਸਾਰਿਆਂ ਦਾ ਸਾਂਝਾ ਹੈ। ਉਹਦੇ ਵਿਰੋਧ ਵਜੋਂ ਪ੍ਰਹਿਲਾਦ ਨੇ ਪ੍ਰਮਾਤਮਾ ਦੀ ਅਰਾਧਨਾ ਕਰਨੀ ਸ਼ੁਰੂ ਕਰ ਦਿੱਤੀ, ਜਿਹਦੇ ਵਿਰੋਧ ਵਿੱਚ ਹਰਨਾਕਸ਼ ਨੇ ਤਰ੍ਹਾਂ ਤਰ੍ਹਾਂ ਦੇ ਹੱਥ ਕੰਡੇ ਅਪਣਾਏ। gurbani ਵਿੱਚ ਜ਼ਿਕਰ ਮਿਲਦਾ ਹੈ ਵੀ ਕਾਲ ਕੋਠੜੀ ਵਿੱਚ ਬੰਦ ਕਰਕੇ ਤਾਲਾ ਲਾਇਆ ਗਿਆ। ਉਸ ਤੋਂ ਬਾਅਦ ਹਰਨਾਕਸ਼ ਦੀ ਭੈਣ ਸੀ ਜਿਹਨੂੰ ਕਹਿੰਦੇ ਹੋਲਕਾ। ਹੋਲਕਾ ਨੂੰ ਇੱਕ ਸਪੈਸ਼ਲ ਕੰਬਲ ਦੇ ਕੇ ਚਿਖਾ ਤਿਆਰ ਕਰਕੇ ਬਿਠਾਇਆ ਗਿਆ ਤਾਂ ਕਿ ਉਹ ਜਿਹੜੀ ਚਿਖਾ ਦੀ ਅੱਗ ਹੈ ਉਹਦੇ ਨਾਲ ਪ੍ਰਹਿਲਾਦ ਸੜ ਜਾਏ ਤੇ ਹੋਲਕਾ ਬਚ ਜਾਏ। ਪਰ ਕਹਿੰਦੇ ਜੇ ਆਪੇ ਪ੍ਰਹਿਲਾਦ ਦਾ ਪ੍ਰਮਾਤਮਾ ਹੋਏਗਾ ਤੇ ਉਹ ਪ੍ਰਹਿਲਾਦ ਦੀ ਰੱਖਿਆ ਕਰ ਲਏਗਾ। ਪਰ ਨਿਰੰਕਾਰ ਨੇ ਆਪਣੀ ਕਿਰਪਾ ਵਰਤਾਈ, ਬਲਦੀ ਚਿਖਾ ਵਿੱਚ ਹੋਲਕਾ ਜਿਹੜੀ ਸੜ ਕੇ ਰਾਖ ਹੋ ਗਈ, ਪ੍ਰਹਿਲਾਦ ਦਾ ਵਾਲ ਵੀ ਵਿੰਗਾ ਨਹੀਂ ਹੋਇਆ।
ਜਦੋਂ ਉਹ ਚਿਖਾ ਸੜ ਕੇ ਰਾਖ ਹੋਈ, ਪ੍ਰਹਿਲਾਦ ਬਚ ਗਿਆ, ਲੋਕਾਂ ਨੇ ਖੁਸ਼ੀ ਮਨਾਈ ਔਰ ਉਹ ਸਵਾਹ ਜਿਹੜੀ ਸੀ ਉਹਨੂੰ ਆਪਣੇ ਹੱਥਾਂ ਦੇ ਨਾਲ, ਪੈਰਾਂ ਦੇ ਨਾਲ ਉਡਾਇਆ। ਉਹਨੂੰ ਪਹਿਲਾਂ ਹੋਰੀ ਕਿਹਾ ਜਾਂਦਾ ਸੀ, ਹੋਰੀ ਤੋਂ ਬਾਅਦ ਇਹਨੂੰ ਹੋਲੀ ਕਹਿਣਾ ਸ਼ੁਰੂ ਕਰ ਦਿੱਤਾ ਗਿਆ। ਹੌਲੀ ਹੌਲੀ ਇਹ ਤਿਉਹਾਰ ਜਿਹੜਾ ਸੀ ਪ੍ਰਹਿਲਾਦ ਦੀ ਜਿੱਤ ਵਜੋਂ ਤੇ ਹਰਨਾਕਸ਼ ਦੀ ਹਾਰ ਵਜੋਂ ਮਨਾਇਆ ਜਾਣ ਲੱਗਾ। ਫਿਰ ਇਸ ਤੋਂ ਬਾਅਦ ਇਹਦੇ ਵਿੱਚ ਹੌਲੀ ਹੌਲੀ ਵਪਾਰੀਵਾਦ ਆ ਗਿਆ। ਵਪਾਰੀ ਨੇ ਵੇਖਿਆ ਵੀ ਸਵਾਹ ਜਿਹੜੀ ਹੈ ਇਹਦੇ ਵਿੱਚੋਂ ਵੀ ਕਿਸੇ ਤਰੀਕੇ ਨਾਲ ਪੈਸਾ ਕਮਾਇਆ ਜਾਵੇ। ਉਹਨਾਂ ਫਿਰ ਸਵਾਹ ਦੀ ਜਗ੍ਹਾ ਉਡਾਉਣ ਵਾਸਤੇ ਇਹਨਾਂ ਨੂੰ ਰੰਗ ਦੇ ਦਿੱਤੇ। ਫਿਰ ਇੱਕ ਦੂਸਰੇ ਉੱਪਰ ਰੰਗ ਸੁੱਟਣਾ ਸ਼ੁਰੂ ਕਰ ਦਿੱਤਾ। ਪਹਿਲਾਂ ਮੂਲ ਰੂਪ ਵਿੱਚ ਇਹ ਲੋਕ, ਕਿਉਂਕਿ ਇਹਨਾਂ ਨੂੰ ਸ਼ੂਦਰ ਦਾ ਤਿਉਹਾਰ ਕਿਹਾ ਜਾਂਦਾ ਸੀ। ਮੈਂ ਥੋੜ੍ਹਾ ਜਿਹਾ ਹੋਰ ਪਿਛੋਕੜ ਵੱਲ ਜਾਵਾਂ। ਤਿਉਹਾਰਾਂ ਦੀ ਵੰਡ ਵੀ ਜਿਹੜੀ ਹੈ ਉਹ ਪੈਸੇ ਨੂੰ ਮੁੱਖ ਰੱਖ ਕੇ ਕੀਤੀ ਗਈ। ਜਿਹੜਾ ਅਮੀਰ ਬੰਦਾ ਹੈ ਉਹਦਾ ਤਿਉਹਾਰ ਵੀ ਅਮੀਰ ਹੈ, ਉਹ ਅਮੀਰੀ ਤਰੀਕੇ ਨਾਲ ਮਨਾਇਆ ਜਾਂਦਾ ਹੈ। ਜਿਹੜਾ ਵਰਗ ਗਰੀਬ ਹੈ ਉਹਦਾ ਤਿਉਹਾਰ ਵੀ ਗਰੀਬ ਹੈ ਤੇ ਉਹ ਗਰੀਬੀ ਵਾਲੇ ਤਰੀਕੇ ਨਾਲ ਮਨਾਇਆ ਜਾਂਦਾ ਸੀ। ਇਹ ਘੱਟਾ ਸੁੱਟ ਕੇ, ਮਿੱਟੀ ਸੁੱਟ ਕੇ ਜਾਂ ਗਾਰਾ ਸੁੱਟ ਕੇ, ਕਾਲਾ ਤੇਲ ਸੁੱਟ ਕੇ ਇਸ ਤਿਉਹਾਰ ਨੂੰ ਮਨਾਇਆ ਜਾਣ ਲੱਗ ਪਾ। ਗੁਰੂ ਸਾਹਿਬ ਤੱਕ ਇਹ ਤਿਉਹਾਰ ਇੰਨਾ ਮੈਲਾ ਹੋ ਗਿਆ, ਇਹਦੇ ਵਿੱਚ ਭੰਗ ਦੀ ਵਰਤੋਂ ਹੋਣ ਲੱਗ ਪਈ, ਇੱਕ ਦੂਜੇ ਤੇ ਜਿਸਮਾਨੀ ਹਮਲੇ ਹੋਣ ਲੱਗ ਪਏ, ਲੜਾਈਆਂ ਝਗੜੇ ਜਨਮ ਲੈਣ ਲੱਗ ਪਏ। ਗੁਰੂ ਗੋਬਿੰਦ ਸਿੰਘ ਸਾਹਿਬ ਨੇ ਵੇਖਿਆ ਵੀ ਇਸ ਤਿਉਹਾਰ ਨੂੰ ਸਹੀ ਰੇਖਾ ਕਿਵੇਂ ਦਿੱਤੀ ਜਾਵੇ। ਉਹਨਾਂ ਉਸ ਪਿਛੋਕੜ ਤੋਂ ਕੱਢ ਕੇ ਇਹਨੂੰ ਨਵਾਂ ਜਨਮ ਦਿੱਤਾ। ਜਿੱਦਾਂ ਕਹਿ ਲਓ ਖਾਲਸੇ ਵਿੱਚ ਰੂਹ ਫੂਕੀ, ਐਵੇਂ ਤਿਉਹਾਰ ਵਿੱਚ ਵੀ ਉਹਨਾਂ ਰੂਹ ਫੂਕੀ। ਉਹਨਾਂ ਇਸ ਤਿਉਹਾਰ ਮੌਕੇ ਪਹਿਲਾਂ ਤੇ ਇਹਦੇ ਸ਼ਾਬਦਿਕ ਅਰਥ ਬਦਲੇ, ਇਹਨੂੰ ਨਾਮ ਦਿੱਤਾ ਹੋਲਾ ਮਹੱਲਾ।
ਜੀ।
ਹੁਣ ਹੋਲੀ ਦਾ ਜਿਹੜਾ ਅਰਥ ਹੈ ਉਹ ਹੋਰੀ ਤੋਂ ਪਿਆ ਹੈ, ਪਰ ਹੋਲੇ ਮਹੱਲੇ ਦਾ ਅਰਥ ਹੈ, ਹੋਲੇ ਦਾ ਅਰਥ ਹੈ ਹੱਲਾ ਤੇ ਮਹੱਲੇ ਦਾ ਅਰਥ ਹੈ ਉਹਦਾ ਹੱਲੇ ਦਾ ਮੂੰਹ ਤੋੜਵਾਂ ਜਵਾਬ। ਗੁਰੂ ਗੋਬਿੰਦ ਸਿੰਘ ਸਾਹਿਬ ਨੇ ਉਸ ਵੇਲੇ ਦੋ ਫੌਜਾਂ ਦੀਆਂ ਟੁਕੜੀਆਂ ਬਣਾਈਆਂ। ਇੱਕ ਟੁਕੜੀ ਦਾ ਕੰਮ ਸੀ ਵੀ ਵਧੀਆ ਤਰੀਕੇ ਦੇ ਨਾਲ ਹਮਲਾ ਕਰਨਾ, ਦੂਸਰੀ ਟੁਕੜੀ ਦਾ ਕੰਮ ਸੀ ਉਸ ਹਮਲੇ ਦਾ ਮੂੰਹ ਤੋੜਵਾਂ ਜਵਾਬ ਦੇਣਾ, ਜਿਹੜਾ ਚੜ੍ਹ ਕੇ ਆਇਆ ਉਹਦੇ ਤੋਂ ਰੱਖਿਆ ਕਿਵੇਂ ਹੋ ਸਕਦੀ ਹੈ। ਇਹ ਸਾਰਾ ਜਿਹੜਾ ਸੀ ਉਹ ਸਿਸਟਮ ਆਉਣ ਵਾਲੀ ਜਨਰੇਸ਼ਨ ਦੇਖਦੀ ਸੀ, ਉੱਥੇ ਖਾਲਸਾ ਫੌਜ ਦੇਖਦੀ ਸੀ, ਹੋਰ ਆਸੇ-ਪਾਸੇ ਤੋਂ ਇਕੱਤਰ ਹੋਈਆਂ ਸੰਗਤਾਂ ਉਹਦੇ ਵਿੱਚੋਂ ਬੜਾ ਵੱਡਾ ਮੈਸੇਜ ਲੈਂਦੀਆਂ ਸੀ। ਅੱਜ ਵੀ ਜਿਹੜੀ ਫੌਜ ਹੈ ਉਹਦੇ ਵਿੱਚ ਇੱਕ ਵੱਖਰੀ ਟ੍ਰੇਨਿੰਗ ਦਿੱਤੀ ਜਾਂਦੀ ਜਿਹਨੂੰ FTE ਕਰਕੇ ਕਿਹਾ ਜਾਂਦਾ ਹੈ, ਫੀਲਡ ਟ੍ਰੇਨਿੰਗ ਐਕਸਰਸਾਈਜ਼। ਉਹਦੇ ਵਿੱਚ ਇਸੇ ਤਰ੍ਹਾਂ ਦੋ ਟੁਕੜੀਆਂ ਬਣਾਈਆਂ ਜਾਂਦੀਆਂ। ਕਹਿ ਲਓ ਕਿ ਅੱਜ ਦੀ ਆਰਮੀ ਨਹੀਂ, ਗੁਰੂ ਗੋਬਿੰਦ ਸਿੰਘ ਸਾਹਿਬ ਦੀ ਆਰਮੀ ਦੇ ਬੇਸਡ ਹੈ।
ਜੀ
ਜੋ ਐਕਸਰਸਾਈਜ਼ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਹੋਲੇ ਮਹੱਲੇ ਤੇ ਕਰਾਈ ਹੈ, ਅੱਜ ਉਹ ਆਰਮੀ ਦੋ ਟੁਕੜੀਆਂ ਰਾਹੀਂ ਅੱਜ ਵੀ ਉਹ ਕਰ ਰਹੀ ਹੈ, ਪਰ ਸਾਡੇ ਹੱਥੋਂ ਇਹ ਗਵਾਚ ਗਈ ਹੈ, ਕਿਉਂਕਿ ਅਸੀਂ ਹੋਲੇ ਮਹੱਲੇ ਦਾ ਰੂਪ ਰੇਖਾ ਉਹ ਅਪਣਾ ਹੀ ਨਹੀਂ ਸਕੇ। ਅਸੀਂ ਅੱਜ ਫੇਰ ਉਸੇ ਹੋਲੀ ਤੇ ਬੈਠੇ ਹਾਂ ਜਿਹੜੀ ਇੱਕ ਦੂਜੇ ਦੇ ਚਿੱਕੜਗਾਰਾ ਸੁੱਟ ਕੇ ਤੇ ਰੰਗ ਮਲ ਕੇ ਮਨਾਈ ਜਾਂਦੀ ਸੀ। ਗੁਰੂ ਗੋਬਿੰਦ ਸਿੰਘ ਸਾਹਿਬ ਨੇ ਉੱਥੇ ਵਧੀਆ ਜਿਹੜੇ ਹਥਿਆਰ ਸੀ ਉਹਨਾਂ ਦੀ ਟ੍ਰੇਨਿੰਗ ਕਰਨ ਵਾਲੇ ਯੋਧਿਆਂ ਨੂੰ ਸਨਮਾਨ ਵੀ ਦੇਣਾ।
ਕਿਉਂਕਿ ਜਿਹੜਾ ਮਨੁੱਖ ਵਧੀਆ ਤਰੀਕੇ ਨਾਲ ਤੀਰ ਅੰਦਾਜ਼ੀ ਕਰਦਾ ਹੈ, ਵਧੀਆ ਤਰੀਕੇ ਨਾਲ ਹਮਲਾ ਕਰਦਾ ਹੈ, ਜਾਂ ਇੱਕ ਤੀਰ ਨਾਲ ਵਧੇਰੇ ਨਿਸ਼ਾਨੇ ਮਾਰਦਾ ਹੈ ਜਾਂ ਸਹੀ ਜਗ੍ਹਾ ਮਾਰਦਾ ਹੈ, ਉਹਨੂੰ ਉਹਨਾਂ ਨੇ ਹੋਲੇ ਮਹੱਲੇ ਤੇ ਸਨਮਾਨ ਦੇਣਾ ਔਰ ਦੂਸਰਿਆਂ ਨੂੰ ਸੇਧ ਦੇਣੀ ਵੀ ਇਸ ਤਰੀਕੇ ਨਾਲ ਹਥਿਆਰ ਦੀ ਸੁਵਰਤੋਂ ਕਰੋ ਤਾਂ ਕਿ ਘੱਟ ਮਸਾਲੇ ਦੇ ਨਾਲ ਹੀ ਵੱਧ ਨੁਕਸਾਨ ਕੀਤਾ ਜਾ ਸਕੇ।
ਅੱਜ ਦੀ ਡੇਟ 'ਚ ਜਿਵੇਂ ਹੋਲਾ ਮਹੱਲਾ ਮਨਾਇਆ ਜਾਂਦਾ ਹੈ, ਹਾਥੀ ਘੋੜੇ ਨਗਾਰਿਆਂ ਨਾਲ ਮਹੱਲਾ ਕੱਢਿਆ ਜਾਂਦਾ ਤਖਤ ਸਾਹਿਬ ਤੋਂ, ਫਿਰ ਨੀਚੇ ਗਰਾਊਂਡ 'ਤੇ ਜਾ ਕੇ ਮਹੱਲਾ ਖੇਡਿਆ ਜਾਂਦਾ ਹੈ।
ਹਾਂਜੀ।
ਗੁਰੂ ਸਾਹਿਬ ਵੇਲੇ ਵੀ ਇਸ ਤਰ੍ਹਾਂ ਹੀ ਸੀ?
ਨਹੀਂ, ਗੁਰੂ ਸਾਹਿਬ ਵੇਲੇ ਤੇ ਕਿਲੇ ਦੇ ਅੰਦਰ ਦੋ ਫੌਜਾਂ ਤਿਆਰ ਕੀਤੀਆਂ ਜਾਂਦੀਆਂ ਸੀ। ਉਹ ਸੱਚਮੁੱਚ ਹੀ ਇੱਕ ਦੂਜੇ ਨਾਲ ਇਸ ਤਰੀਕੇ ਨਾਲ ਲੜਦੀਆਂ ਸੀ ਵੀ ਇੱਕ ਦੂਜੇ ਦਾ ਬਚਾਅ ਵੀ ਰੱਖਦੀਆਂ ਸੀ ਔਰ ਹਥਿਆਰ ਦਾ ਜਿਹੜਾ ਆਪਣਾ ਕਨਸੈਪਟ ਉਹ ਵੀ ਕਲੀਅਰ ਕਰ ਦਿੰਦੀਆਂ ਸੀ। ਮੰਨ ਲਓ ਉਹਨਾਂ ਗੋਲੀ ਵੀ ਮਾਰਨੀ ਹੈ ਔਰ ਜਿਹੜਾ ਅੱਗੇ ਜਿਹਦੇ ਗੋਲੀ ਵੱਜ ਰਹੀ ਹੈ ਉਹ ਬਚਾਓ ਵਿੱਚ ਵੀ ਪੂਰਾ ਹੈ, ਡਿਫੈਂਸ ਵਿੱਚ ਵੀ ਪੂਰਾ ਹੈ, ਔਰ ਜਿਹੜਾ ਚਲਾ ਰਿਹਾ ਉਹ ਵੀ ਇਸ ਤਰੀਕੇ ਨਾਲ ਚਲਾ ਰਿਹਾ ਵੀ ਜੇ ਵੱਜ ਜਾਏ ਤੇ ਇਹਦੇ ਦਿਲ ਵਿੱਚ ਨਾ ਵੱਜੇ, ਇਹਦੇ ਮੱਥੇ ਵਿੱਚ ਨਾ ਵੱਜੇ। ਸੋ ਇਸ ਤਰੀਕੇ ਨਾਲ ਦੋਵਾਂ ਪਾਸਿਆਂ ਤੋਂ ਉਹਨਾਂ ਨੂੰ ਮੁਕੰਮਲ ਰੂਪ ਦੇ ਵਿੱਚ ਯੁੱਧ ਲਈ ਤਿਆਰ ਕੀਤਾ ਜਾਂਦਾ ਸੀ। ਅੱਜ ਕਈ ਵਾਰ ਜਿਹੜੀ ਹਥਿਆਰ ਕਲਾ ਅਸੀਂ ਦਿਖਾਉਂਦੇ ਹਾਂ ਜਾਂ ਉਹਨੂੰ ਗੱਤਕਾ ਕਹਿੰਦੇ ਹਾਂ, ਉਹਦੇ ਵਿੱਚ ਅਸੀਂ ਅਜਿਹੀਆਂ ਚੀਜ਼ਾਂ ਸ਼ਾਮਲ ਕਰ ਦਿੱਤੀਆਂ ਜਿਹੜੀਆਂ ਕੇਵਲ ਤੇ ਕੇਵਲ ਪ੍ਰਦਰਸ਼ਨ ਵਾਸਤੇ ਹੀ ਨੇ, ਪਰ ਉਹਨਾਂ ਦਾ ਮੂਲ ਰੂਪ ਵਿੱਚ ਕਿਤੇ ਉਹਨਾਂ ਦੀ ਵਰਤੋਂ ਨਹੀਂ ਹੋ ਸਕਦੀ।
ਮੈਂ ਇਸੇ ਗੱਲ ਤੇ ਉਹਨਾਂ ਕਿ ਹੁਣ ਜਦੋਂ ਅਸੀਂ ਕਹਿੰਦੇ ਗੱਤਕਾ ਟੀਮ ਬੁਲਾ ਲਓ, ਉਹ ਪ੍ਰਦਰਸ਼ਨ ਕਰਦੀ, ਟਿਊਬਾਂ ਭੰਨਣ ਲੱਗ ਜਾਂਦੀ ਇੱਕ ਦੂਜੇ ਦੇ ਉੱਪਰ, ਫਿਰ ਉਹ ਬਸ ਕਿਸੇ ਤਰ੍ਹਾਂ ਦੇ ਜਿਹੜੇ ਫਿਲਮੀ ਜਿਹੜੇ ਕਰਤੱਬ ਸੀ, ਅੱਜ ਕੱਲ੍ਹ ਗੱਤਕਾ ਟੀਮ ਉਹ ਕਰਤੱਬ ਦਿਖਾਉਣਾ ਸ਼ੁਰੂ ਕਰਤੇ।
ਹਾਂਜੀ ਹਾਂਜੀ। ਵੇਖੋ, ਕਰਤੱਬ ਦਿਖਾਉਣਾ ਹੋਰ ਗੱਲ ਹੈ, ਕਰਤੱਬ ਇੱਕ ਕਲਾ ਕਹਿ ਲਓ, ਕਰਤੱਬ ਕਹਿ ਲਓ, ਇੱਕ ਅਲੱਗ ਚੀਜ਼ ਹੈ, ਪਰ ਜਿਹੜਾ ਮੂਲ ਰੂਪ ਵਿੱਚ ਜਿਹੜੀ ਚੀਜ਼ ਜ਼ਿੰਦਗੀ ਵਿੱਚ ਕੰਮ ਆਉਣੀ ਹੈ ਉਹਨੂੰ ਸਾਬਤ ਕਰ ਦੇਣਾ ਉਹ ਇੱਕ ਅਲੱਗ ਚੀਜ਼ ਹੈ। ਜਿਹੜੀ ਹੋਲੇ ਮਹੱਲੇ ਤੇ ਦਿਖਾਈ ਜਾਂਦੀ ਸੀ ਉਹ ਸੱਚਾਈ ਸੀ, ਉਹ ਜ਼ਿੰਦਗੀ ਵਿੱਚ ਪੈਂਤੜੇ ਕੰਮ ਆਉਣ ਵਾਲੇ ਸੀ।
ਜੀ
ਪਰ ਹੁਣ ਜਿਹੜੀ ਕਲਾ ਦਿਖਾਈ ਜਾਂਦੀ ਹੈ ਜਾਦੂਗਰ ਵਾਂਗ, ਉਹ ਆਮ ਬੱਚੇ ਸਾਡੇ ਉਹਨੂੰ ਅਪਣਾ ਹੀ ਨਹੀਂ ਸਕਦੇ। ਜਿਹੜੇ ਡਰਿੱਲ ਚਲਾ ਰਹੇ, ਡਰਿੱਲ ਦੀ ਹਥਿਆਰ ਵਿੱਚ ਯੁੱਧ ਵਿੱਚ ਕਿੱਥੋਂ ਵਰਤੋਂ ਹੋਣੀ ਹੈ? ਯੁੱਧ ਵਿੱਚ ਤੇ ਤੁਹਾਡੇ ਤੀਰ ਦੀ ਵਰਤੋਂ ਹੋਏਗੀ, ਕਮਾਨ ਦੀ ਵਰਤੋਂ ਹੋਏਗੀ, ਕਿਰਪਾਨ ਦੀ ਹੋਏਗੀ, ਕਿਰਪਾਨ ਨੂੰ ਚਲਾਉਣ ਦੀ ਕਲਾ ਦੀ ਹੋਏਗੀ, ਤੁਹਾਡੇ ਪੈਂਤੜੇ ਦੀ ਵਰਤੋਂ ਹੋਏਗੀ। ਇਹ ਪੈਂਤੜੇ ਵਿਖਾਉਣੇ, ਬਚਣ ਦੇ ਪੈਂਤੜੇ ਸਿਖਾਉਣੇ। ਵੇਖੋ, ਇੱਕ ਛੋਟੀ ਜਿਹੀ ਗੱਲ ਦੇਖੋ, ਜਿਵੇਂ ਇੱਕ ਸਿਪਾਹੀ ਵਾਰ ਕਰਦਾ ਹੈ, ਦੂਸਰਾ ਸਿਪਾਹੀ ਜੇ ਢਾਲ ਨਹੀਂ ਵੀ ਹੈਗੀ ਉਸ ਵਾਰ ਤੋਂ ਕਿਵੇਂ ਬਚਦਾ, ਉਹਦੇ ਲਈ ਪੈਂਤੜਾ ਕੰਮ ਆਉਂਦਾ ਸੀ।
ਜੀ
ਜਦੋਂ ਜੰਗ ਦੇ ਵਿੱਚ ਹਥਿਆਰ ਚੱਲਦੇ ਹੈ, ਤੁਸੀਂ ਬਾਬਾ ਅਜੀਤ ਸਿੰਘ ਦੀ ਗੱਲ ਕਰ ਲਓ, 10 ਲੱਖ ਫੌਜ ਤੋਂ ਤੀਰ ਚੱਲ ਰਹੇ ਹੈ, ਪਰ ਉਹ ਇੱਕ ਯੋਧਾ ਜਿਹੜਾ ਹੈ ਉਹ ਇਸ ਕਰਕੇ ਨਹੀਂ ਮਾਰਿਆ ਜਾ ਸਕਿਆ ਕਿਉਂਕਿ ਉਹਦਾ ਘੋੜਾ ਵੀ ਪੈਂਤੜਾ ਬਦਲ ਰਿਹਾ।
ਜੀ
ਜਦੋਂ ਉਹ ਤੀਰ ਚਲਾਉਂਦੇ ਉਦੋਂ ਘੋੜਾ ਕਿਤੇ ਹੈ, ਜਦੋਂ ਉਹਨੂੰ ਤੀਰ ਕੋਲ ਆਉਂਦਾ ਉਦੋਂ ਨੂੰ ਘੋੜਾ ਕਿਤੇ ਪੈਂਤੜਾ ਬਦਲ ਕੇ ਪਹੁੰਚ ਜਾਂਦਾ। ਇਸੇ ਤਰ੍ਹਾਂ ਬਾਬਾ ਅਜੀਤ ਸਿੰਘ ਦਾ ਜੀਵਨ ਹੈ ਵੀ ਜਦੋਂ ਹਥਿਆਰ ਆਉਂਦਾ ਉਦੋਂ ਬਾਬਾ ਅਜੀਤ ਸਿੰਘ ਕਿਤੇ ਹੈ, ਜਦੋਂ ਕੋਲ ਪਹੁੰਚਦਾ ਉਦੋਂ ਨੂੰ ਪੈਂਤੜਾ ਬਦਲ ਜਾਂਦੇ।
ਸੋ ਇਹ ਸਾਰਾ ਕੁਝ ਜਿਹੜਾ ਸੀ ਉਸ ਵੇਲੇ ਹੋਲੇ ਮਹੱਲੇ ਤੇ ਦਿਖਾਇਆ ਜਾਂਦਾ ਸੀ ਤਾਂ ਕਿ ਜਿਹੜੀ ਬੈਠੀ ਹੋਈ ਆਡੀਅੰਸ ਹੈ, ਸੰਗਤ ਹੈ, ਇਹਨੂੰ ਪਤਾ ਚੱਲ ਸਕੇ ਵੀ ਹਥਿਆਰ ਦੀ ਸਹੀ ਤਰੀਕੇ ਨਾਲ ਵਰਤੋਂ ਕਿਵੇਂ ਕਰਨੀ ਹੈ, ਕਿਹੜੀ ਉਮਰ 'ਚ ਕਰਨੀ ਹੈ ਤੇ ਕਿੱਥੇ-ਕਿੱਥੇ ਕਰਨੀ ਹੈ। ਸੋ ਉਹ ਚੀਜ਼ਾਂ ਜਿਹੜੀਆਂ ਅੱਜ ਸਾਡੇ ਵਿੱਚੋਂ ਲੋਪ ਹੁੰਦੀਆਂ ਜਾ ਰਹੀਆਂ। ਅੱਜ ਕੇਵਲ ਤੇ ਕੇਵਲ ਹਥਿਆਰਾਂ ਦਾ ਪ੍ਰਦਰਸ਼ਨ ਕੀਤਾ ਜਾਂਦਾ ਹੈ ਔਰ ਚਲਾਉਣ ਵਾਲੇ ਆਪਣੀ ਕਲਾ ਦਿਖਾ ਰਹੇ ਹੈ, ਆਮ ਸੇਧ ਸੰਗਤ ਨੂੰ ਕੋਈ ਨਹੀਂ ਮਿਲ ਰਹੀ।
ਗੁਰੂ ਸਾਹਿਬ ਵੇਲੇ ਜਿਹੋ ਜਿਹੇ ਸਿੱਖ ਸੀ, ਵਿਦਵਾਨ ਵੀ ਸੀ, ਬਾਣੀ ਪੜ੍ਹਨ ਵਾਲੇ ਸੀ ਤੇ ਨਾਲ ਜਿਹੜਾ ਹਥਿਆਰ ਸੀ ਉਹਨੂੰ ਬਰਾਬਰ ਰੱਖਣ ਵਾਲੇ ਸੀ। ਤੁਹਾਨੂੰ ਲੱਗਦਾ ਕਿ ਅੱਜ ਡੇਟ 'ਚ ਵੀ ਇਹੋ ਜਿਹੇ ਸਿੱਖ ਨੇ ਜਿਹੜੇ ਹੋਲੇ ਮਹੱਲੇ ਤੇ ਆਉਂਦੇ ਨੇ ਜਾਂ ਪ੍ਰਦਰਸ਼ਨ ਕਰਦੇ ਨੇ, ਇਹੋ ਜਿਹੇ ਸਿੱਖ ਅਜੇ ਵੀ ਹੈ ਨੇ?
ਹਾਂਜੀ, ਬਿਲਕੁਲ ਹੈ ਨੇ ਜਿਹੜੇ। ਵੇਖੋ ਤੁਸੀਂ, ਅੱਜ ਸਮਾਂ ਬਦਲ ਗਏ ਜਾਂ ਕਹਿ ਲਓ ਵੀ ਅੱਜ ਸਿਧਾਂਤ ਜਿਹੜੇ ਹੋਰ ਹੋ ਗਏ ਆ ਜਾਂ ਕਾਨੂੰਨ ਬਦਲ ਗਏ, ਉਹਦੇ ਅਕੋਰਡਿੰਗ ਅੱਜ ਜਿਹੜਾ ਸਿੱਖ ਸੀ ਉਹਨੂੰ ਚਾਹੀਦਾ ਸੀ ਸ਼ੂਟਿੰਗ ਰੇਂਜ ਤੇ ਪ੍ਰੈਕਟਿਸ ਕਰਦਾ, ਕਿਉਂਕਿ ਟਾਰਗੇਟ ਤੇ ਪ੍ਰੈਕਟਿਸ ਹੋਵੇ ਤਾਂ ਕਿ ਇਹਦੇ ਥਰੂ ਮਾਧਿਅਮ ਰਾਹੀਂ ਜਿਹੜਾ ਗੁਰੂ ਸਾਹਿਬ ਦਾ ਸੰਦੇਸ਼ ਅੱਗੇ ਤੱਕ ਲੈ ਕੇ ਜਾ ਸਕਦਾ ਵੀ ਵੇਖੋ, ਜੇ ਗੁਰੂ ਗੋਬਿੰਦ ਸਿੰਘ ਦੇ ਨਿਸ਼ਾਨ 'ਚ ਹੀ ਰਿਕਾਰਡ ਬਣਾਉਂਦੇ ਰਹੇ ਹੈ ਤੇ ਅੱਜ ਉਹਦੇ ਸਿੱਖ ਜਿਹੜੇ ਵਰਲਡ ਵਿੱਚ ਉਹਨਾਂ ਦਾ ਰਿਕਾਰਡ ਹੈ ਕਿ ਉਹਨਾਂ ਤੋਂ ਤਰੀਕੇ ਨਾਲ ਨਿਸ਼ਾਨਾ ਹੋਰ ਕੋਈ ਨਹੀਂ ਲਾ ਸਕਦਾ।
ਜੀ।
ਗੁਰਦੁਆਰਿਆਂ ਵਿੱਚ ਸ਼ੂਟਿੰਗ ਰੇਂਜਾਂ ਹੋਣੀਆਂ ਚਾਹੀਦੀਆਂ ਸੀ। ਇੱਥੋਂ ਤੱਕ ਗੁਰਦੁਆਰਿਆਂ ਦੇ ਵਿੱਚ ਇਹੋ ਜਿਹਾ ਮੈਦਾਨ ਹੋਣਾ ਚਾਹੀਦਾ ਸੀ ਜਿੱਥੇ ਹਥਿਆਰਾਂ ਦਾ ਅਭਿਆਸ ਕਰਾਇਆ ਜਾ ਸਕਦਾ ਹੁੰਦਾ ਤੇ ਸਾਡੀ ਪਨੀਰੀ ਹਥਿਆਰਾਂ ਦਾ ਅਭਿਆਸ ਕਰਦੀ। ਹਥਿਆਰ ਚਲਾਉਣ ਦੀ ਤੇ ਗੱਲ ਦੂਰ, ਅੱਜ ਸਿੱਖ ਜਿਹੜਾ ਉਹ ਕਿੰਨੇ ਕੁ ਸਿੱਖ ਹੈ ਜਿਹੜੇ ਹਥਿਆਰ ਆਪਣੇ ਕੋਲ ਰੱਖਦੇ ਜਾਂ ਹੱਥ ਵਿੱਚ ਰੱਖਦੇ। ਹੌਲੀ ਹੌਲੀ ਹੱਥੋਂ ਹਥਿਆਰ ਵੀ ਸਾਡਿਓਂ ਵਿਸਰ ਗਏ ਤੇ ਚਲਾਉਣ ਦੀ ਕਲਾ ਤੇ ਆਪੇ ਭੁੱਲ ਜਾਣੀ, ਜਦੋਂ ਕੋਲ ਹਥਿਆਰ ਹੀ ਨਾ ਰਿਹਾ ਤੇ ਚਲਾਉਣਾ ਕਿੱਥੋਂ ਸਿੱਖਣਾ ਹੈ। ਸੋ ਸਾਡੀ ਪੀੜ੍ਹੀ ਦੇਖੀਏ ਤੇ ਅੱਜ ਪੀੜ੍ਹੀ ਜਿਹੜੀ ਅੱਗੇ ਵਧਣ ਦੀ ਜਗ੍ਹਾ ਪਿੱਛੇ ਨੂੰ ਤੁਰੀ ਜਾ ਰਹੀ ਹੈ। ਹੱਥੋਂ ਹਥਿਆਰ ਜਾਂਦੇ ਰਹੇ, ਚਲਾਉਣ ਦੀ ਕਲਾ ਜਾਂਦੀ ਰਹੀ। ਮੈਂ ਕਹਿੰਦਾ ਜਿਵੇਂ ਗੁਰੂ ਗੋਬਿੰਦ ਸਿੰਘ ਨੇ ਨਿਸ਼ਾਨਾ ਇਹ ਹੋਲੇ ਮਹੱਲੇ ਦਾ ਲਿਆ ਸੀ, ਅਸੀਂ ਇਹਨੂੰ ਹੋਲੇ ਮਹੱਲੇ ਤੇ ਅਪਡੇਟ ਕਰਦੇ।
ਜੀ।
ਉੱਥੇ ਸ਼ੂਟਿੰਗ ਰੇਂਜਾਂ ਹੁੰਦੀਆਂ, ਹੋਲੇ ਮਹੱਲੇ ਤੇ ਉੱਥੇ ਮੁਕਾਬਲੇ ਹੁੰਦੇ, ਜਿਹੜਾ ਸਭ ਤੋਂ ਵਧੀਆ ਨਿਸ਼ਾਨਾ ਲਾਏਗਾ ਔਰ ਸਭ ਤੋਂ ਜ਼ਿਆਦਾ ਟਿਕਾਣੇ ਲਾਏਗਾ ਉਹਨੂੰ ਸਨਮਾਨ ਦਿੱਤਾ ਜਾਂਦਾ, ਤਾਂ ਕਿ ਦੂਜੀ ਜਨਰੇਸ਼ਨ ਨੂੰ ਜਿਹੜੀ ਉੱਥੇ ਨੱਤੀਆਂ ਪਾ ਕੇ ਤੇ ਟਰਾਲੀਆਂ ਟਰੈਕਟਰਾਂ ਤੇ ਪਹੁੰਚ ਰਹੀ, ਉਹਨੂੰ ਸਿੱਖਿਆ ਮਿਲਦੀ ਵੀ ਅਸਲ ਵਿੱਚ ਗੋਲ ਸਾਡਾ ਇਹ ਹੈ ਵੀ ਅਸੀਂ ਸਹੀ ਤਰੀਕੇ ਨਾਲ ਕਿਵੇਂ ਜੀਵਨ ਨੂੰ ਵੰਤਣਾ ਹੈ। ਉੱਥੇ ਮੈਦਾਨ ਲੱਗਾ ਹੁੰਦਾ, ਹਥਿਆਰਾਂ ਦਾ ਜਿਹੜਾ ਸੀ ਉਹ ਅਭਿਆਸ ਕਰਾਇਆ ਜਾਂਦਾ, ਜਾਂ ਉੱਥੇ ਜਿਹੜੇ ਵਧੀਆ ਤਰੀਕੇ ਨਾਲ ਹਥਿਆਰ ਚਲਾਉਂਦੇ ਆ ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ ਵੀ ਵੇਖੋ ਕਿਰਪਾਨ ਚਲਾਉਣ ਦੀ ਕਲਾ। ਜੋ ਪੁਰਾਣੀਆਂ ਚੀਜ਼ਾਂ ਗੁਰੂ ਸਾਹਿਬ ਨੇ ਦਿੱਤੀਆਂ ਸੀ ਉਹਨਾਂ ਨੂੰ ਜਿਉਂਦਾ ਰੱਖਣਾ ਹੀ ਜਿਹੜਾ ਮੁੱਖ ਮਕਸਦ ਹੁੰਦਾ ਤਿਉਹਾਰਾਂ ਦਾ, ਪਰ ਉਹ ਹੌਲੀ ਹੌਲੀ ਜਿਹੜਾ ਸਾਡੇ ਚੋਂ ਮਾਈਨਸ ਹੁੰਦਾ ਜਾ ਰਿਹਾ।
ਗੱਲ ਆਉਂਦੇ ਆ ਰੰਗਾਂ ਵੱਲੇ, ਸਿੱਖਾਂ ਦਾ ਰੰਗਾਂ ਨਾਲ ਕੋਈ ਸਬੰਧ ਹੈ?
ਵੇਖੋ, ਗੁਰੂ ਗੋਬਿੰਦ ਸਿੰਘ ਸਾਹਿਬ ਨੇ ਰੰਗ ਚੁਣਿਆ ਸੀ ਕੇਸਰੀ। ਜਦੋਂ ਤੁਸੀਂ ਕੇਸਰੀ ਰੰਗ ਪੜ੍ਹਨ ਜਾਓਗੇ ਨਾ, ਉਹਦੇ ਕਈ ਫਾਇਦੇ ਹੈ। ਕੇਸਰੀ ਰੰਗ ਕੇਸਰ ਤੋਂ ਲਿਆ। ਜਦੋਂ ਕੇਸਰ ਨੂੰ ਪਾਣੀ ਨਾਲ ਮਲਿਆ ਜਾਂਦਾ ਹੈ, ਉਹਦੇ ਵਿੱਚੋਂ ਜਿਹੜਾ ਰੰਗ ਨਿਕਲਦਾ ਉਹ ਬਸੰਤੀ ਕਲਰ ਦਾ ਹੋ ਜਾਂਦਾ ਹੈ।
ਜੀ।
ਕਸੁੰਭ ਦਾ ਰੰਗ ਵੀ ਹੈ, ਕਸੁੰਭ ਜਿਹਨੂੰ ਕਸੁੰਬੜਾ ਕਿਹਾ ਜਾਂਦਾ ਹੈ, ਉਹਦੇ ਫੁੱਲ ਦਾ ਰੰਗ ਇੰਨਾ ਕੱਚਾ ਹੈ, ਇੱਧਰ ਲਾਓ ਇੱਕ ਬਾਰਿਸ਼ ਪੈਣ ਦੇ ਨਾਲ ਹੀ ਰੰਗ ਲਹਿ ਜਾਂਦਾ ਹੈ। ਪਰ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਉਹ ਰੰਗ ਚੁਣਿਆ ਜਿਹੜਾ ਇੱਕ ਵਾਰੀ ਚੜ੍ਹ ਜੇ ਫਿਰ ਲਹਿੰਦਾ ਨਹੀਂ। ਫਿਰ ਉਹਦਾ ਦੂਸਰਾ ਫਾਇਦਾ ਇਹ ਹੈ ਵੀ ਇਹ ਰੰਗ ਜਿਹੜਾ ਇਹਦੇ ਵਿੱਚ ਤਾਕਤ ਵੀ ਹੈ। ਤੁਸੀਂ ਕੇਸ਼ਰ ਜਿਹੜਾ ਹੈ ਉਹ ਛਕੋ ਤੇ ਬੰਦਾ ਜਿਹੜਾ ਹੈ ਉਹਦੇ ਚਿਹਰੇ ਦਾ ਰੰਗ ਵੀ ਬਦਲ ਜਾਂਦਾ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਨੇ ਕੇਸਰੀ ਰੰਗ ਚੁਣਿਆ ਔਰ ਉਹ ਖਾਲਸੇ ਦੀ ਝੋਲੀ ਵਿੱਚ ਪਾਇਆ ਵੀ ਆ ਪੱਕਾ ਰੰਗ ਚੜ੍ਹਾ ਜਿਹੜਾ ਲਹਿੰਦਾ ਨਹੀਂ, ਭਾਵ ਕਿ ਪ੍ਰਮਾਤਮਾ ਦਾ ਰੰਗ ਜਿਹੜਾ ਹੈ ਉਹ ਤੇਰੀ ਆਤਮਾ ਤੇ ਚੜ੍ਹਿਆ ਹੋਣਾ ਚਾਹੀਦਾ।
ਜੀ
ਜਿਹੜੇ ਬਾਹਰੀ ਰੰਗ ਹੈ ਸਮਾਂ ਪਾ ਕੇ ਲੱਥ ਜਾਣਗੇ, gurbani ਵੀ ਇਹ ਗੱਲ ਕਹਿੰਦੀ ਹੈ। ਸੋ ਇਸ ਕਰਕੇ ਇੱਕ ਦੂਜੇ ਤੇ ਰੰਗ ਸੁੱਟਣ ਨਾਲੋਂ ਸਾਰੇ ਇਕੱਠੇ ਬੈਠ ਕੇ ਇੱਕ ਦੂਜੇ ਨੂੰ ਆਪਣੇ ਵਿਚਾਰਾਂ ਨਾਲ ਰੰਗਤ ਦਿਓ, ਰੱਬ ਦਾ ਗਿਆਨ ਸਾਂਝਾ ਕਰੋ, ਤੁਹਾਡੀ ਸੁਰਤ ਨੂੰ ਰੰਗ ਚੜ੍ਹੇ, ਤੁਹਾਡੀ ਆਤਮਾ ਨੂੰ ਰੰਗ ਚੜ੍ਹੇ। ਪਰ ਉਹ ਅਸੀਂ ਚੜ੍ਹਾਉਂਦੇ ਨਹੀਂ, ਅਸੀਂ ਉਲਟਾ ਇੱਕ ਦੂਜੇ ਦਾ ਲਾਹਾ ਜ਼ਰੂਰ ਦਿੰਦੇ। ਸੋ ਉਸ ਤਰੀਕੇ ਨਾਲ ਉੱਥੇ ਜਾ ਕੇ ਜਿਹੜਾ ਰੰਗ ਸੁੱਟਣਾ, ਉਹ ਫੇਰ ਅਸੀਂ ਹੋਲੀ ਮਨਾ ਰਹੇ, ਹੋਲਾ ਮਹੱਲਾ ਨਹੀਂ। ਯਾਦ ਰੱਖਿਓ, ਸਿੱਖਾਂ ਨੂੰ ਹੋਲਾ ਮਹੱਲਾ ਦਿੱਤਾ ਸੀ, ਹੋਲੀ ਨਹੀਂ। ਤੇ ਹੋਲੇ ਮਹੱਲੇ ਦਾ ਰੰਗ ਨਾਲ ਕੋਈ ਸੰਬੰਧ ਹੀ ਨਹੀਂ। ਸਾਡਾ ਤੇ ਸੰਬੰਧ ਜਿਹੜਾ ਹੈ gurbani ਵਿੱਚ ਲਿਖਿਆ, ਜਾ ਕੋ ਹਰ ਰੰਗ ਲਾਗੋ ਇਸ ਯੁਗ ਮੈਂ ਸੋ ਕਹੀਐ ਤੈ ਸੂਰਾ।
ਇਸ ਯੁੱਗ ਮੈਂ।
ਸਾਨੂੰ ਤੇ ਰੱਬ ਦੇ ਨਾਮ ਦਾ ਰੰਗ ਦਿੱਤਾ ਹੈ, ਸੋ ਉਹੀ ਅਸੀਂ ਆਪਣੀ ਆਤਮਾ ਨੂੰ ਚੜਾਉਣਾ ਹੈ।
ਬਹੁਤ ਸਾਰੇ ਨੌਜਵਾਨ ਹੋਲੇ ਮਹੱਲੇ ਤੇ ਘਰੋਂ ਆਉਂਦੇ ਨੇ, ਟਰੈਕਟਰ ਟਰਾਲੀਆਂ ਲੈ ਕੇ ਆਉਂਦੇ ਨੇ, ਘਰੋਂ ਕਹਿ ਕੇ ਤੇ ਆਉਂਦੇ ਅਸੀਂ ਹੋਲੇ ਤੇ ਚੱਲੇ ਹਾਂ, ਹੋਲੇ ਮਹੱਲੇ ਤੇ ਚੱਲੇ ਹਾਂ ਸ਼੍ਰੀ ਅਨੰਦਪੁਰ ਸਾਹਿਬ। ਟਰਾਲੀ ਤੇ 1.5 ਲੱਖ ਰੁਪਇਆ ਲੱਖ ਲਾਇਆ, ਇੱਥੇ ਆ ਕੇ ਫੇਰ ਉਹੀ ਹੁੱਲੜਬਾਜੀ ਘਰੋਂ ਰੰਗ ਲੈ ਕੇ ਆ ਗਏ।
ਮੈਂ ਕਹਿੰਦਾ ਸਾਡੀ ਜਨਰੇਸ਼ਨ ਨੂੰ ਇਹ ਨਹੀਂ ਪਤਾ ਵੀ ਗੁਰੂ ਘਰ ਕਿਵੇਂ ਜਾਣਾ ਹੈ, ਕਿਉਂਕਿ ਮਾਂ-ਬਾਪ ਵਿੱਚ ਕਮੀ ਇਹ ਰਹੀ, ਉਹ ਕਦੀ ਇਹਨਾਂ ਨੂੰ ਗੁਰਦੁਆਰੇ ਲੈ ਕੇ ਹੀ ਨਹੀਂ ਗਏ। ਜੇ ਲੈ ਕੇ ਗਏ, ਇਹਨਾਂ ਨੂੰ ਸੰਗਤ ਵਿੱਚ ਬੈਠਣ ਦੀ ਮਹਾਨਤਾ ਬਾਰੇ ਦੱਸਿਆ ਹੀ ਨਹੀਂ ਕਿ ਉੱਥੋਂ ਕੀ ਕੀ ਮਿਲਣਾ। ਇੱਕ ਬਜ਼ੁਰਗ ਦੱਸ ਰਹੇ ਸਨ ਵੀ ਨੌਜਵਾਨ ਗਏ ਸੀ ਅਨੰਦਪੁਰ ਸਾਹਿਬ ਹੋਲਾ ਮਹੱਲਾ ਵੇਖਣ, ਉਹ ਜਦੋਂ ਵਾਪਸ ਆਏ ਤੇ ਉਹ ਗੱਲਾਂ ਬਾਤਾਂ ਕਰ ਰਹੇ ਸੀ ਵੀ ਐਤਕੀ ਜਲੇਬੀਆਂ ਦਾ ਲੰਗਰ ਬੜਾ ਸਵਾਦ ਹੈ, ਪਕੌੜਿਆਂ ਦਾ ਲੰਗਰ ਬੜਾ ਸਵਾਦ ਲੱਗਾ, ਮਾਲ ਪੂੜਿਆਂ ਦਾ ਲੰਗਰ ਬੜਾ ਸਵਾਦ ਲੱਗਾ। ਉਹਨੇ ਬਜ਼ੁਰਗ ਨੇ ਪੁੱਛਿਆ ਵੀ ਐਤਕੀ ਦੀਵਾਨ ਕਿੱਥੇ ਲੱਗਾ ਸੀ? ਕਹਿੰਦੇ ਦੀਵਾਨ ਤੱਕ ਤੇ ਪਹੁੰਚਿਆ ਹੀ ਨਹੀਂ ਗਿਆ, ਭੀੜ ਹੀ ਇੰਨੀ ਸੀ, ਇਸ ਕਰਕੇ ਅਸੀਂ ਬਾਹਰੋਂ ਹੀ ਮੱਥਾ ਟੇਕ ਦਿੱਤਾ, ਭਾਵ ਕਿ ਲੰਗਰ ਛਕ ਕੇ ਘਰ ਪਰਤ ਆਏ। ਸੋ ਸਾਡਾ ਜਿਹੜਾ ਜੀਵਨ ਹੈ ਅੱਜ ਇਦਾਂ ਦਾ ਬਣ ਗਿਆ, ਅਸੀਂ ਢਿੱਡ ਨੂੰ ਮੁੱਖ ਰੱਖ ਲਿਆ, ਅਸੀਂ ਗੁਰੂ ਘਰ ਜਾ ਕੇ ਵੀ ਗੁਰੂ ਦੇ ਸਨਮੁਖ ਨਹੀਂ ਬੈਠੇ। ਇਦੋਂ ਮੰਦੇ ਭਾਗ ਹੋਰ ਕੀ ਹੋ ਸਕਦੇ ਹੈ। ਚਾਹੀਦਾ ਸੀ ਇਹਨਾਂ ਸਮਿਆਂ 'ਚ ਅਸੀਂ ਦੀਵਾਨਾਂ ਵਿੱਚ ਬੈਠ ਕੇ ਸੱਚਮੁੱਚ ਹੀ ਆਪਣੇ ਜੀਵਨ ਨੂੰ ਰੰਗ ਚਾੜ੍ਹਦੇ, ਪਰ ਅਸੀਂ ਲੰਗਰਾਂ ਵਿੱਚ ਹੀ ਇੰਨੇ ਰੰਗੇ ਗਏ ਵੀ ਸਾਨੂੰ ਲੰਗਰ ਖਾਣ ਤੋਂ ਹੀ ਵਿਹਲ ਨਹੀਂ ਮਿਲਿਆ। ਸੋ ਲਾਉਣ ਵਾਲਿਆਂ ਨੇ ਵੀ ਹੱਦ ਕਰ ਦਿੱਤੀ ਵੀ ਇੱਕ ਕਿੱਲੇ ਵਿੱਚ ਹੀ ਦੋ ਲੰਗਰ ਲਾ ਦਿੱਤੇ, ਜਦੋਂ ਕਿ ਗੁਰੂ ਘਰ ਦੇ ਵਿੱਚ ਇੱਕੋ ਹੀ ਲੰਗਰ ਚੱਲਿਆ ਕਰਦਾ ਸੀ। ਜਾਂ ਚਲੋ ਜ਼ਿਆਦਾ ਸੰਗਤ ਹੈ ਤੇ ਦੋ ਲੰਗਰ ਹੋ ਜਾਣ, ਤਿੰਨ ਲੰਗਰ ਹੋ ਜਾਣ, ਪਰ ਉੱਥੇ ਲੰਗਰਾਂ ਦੀ ਇੰਨੀ ਭਰਮਾਰ ਹੈ, ਹਰ ਪਿੰਡ ਵਿੱਚੋਂ ਜਿਹੜਾ ਉਹ ਲੰਗਰ ਲੈ ਕੇ ਉੱਥੇ ਪਹੁੰਚਦੇ ਹੈ। ਤੇ ਮਾੜੀ ਗੱਲ ਨਹੀਂ, ਪਰ ਲੰਗਰ ਉੱਥੇ ਉਹ ਲੈ ਕੇ ਪਹੁੰਚਣ ਜਿਨ੍ਹਾਂ ਦੇ ਪਿੰਡ ਵਿੱਚ ਲੋਕ ਜਿਹੜੇ ਆ ਉਹ ਗਰੀਬੀ ਰੇਖਾ ਵਿੱਚ ਨਹੀਂ ਰਹਿ ਰਹੇ। ਹੁਣ ਪਿੰਡ ਵਿੱਚ ਹੀ ਕਈਆਂ ਦੇ ਘਰ ਚੁੱਲ੍ਹਾ ਜਿਹੜਾ ਬੁਝਣ ਵਾਲਾ ਹੁੰਦਾ, ਅਸੀਂ ਉਹ ਤੇ ਤੱਕਦੇ ਨਹੀਂ, ਪਰ ਅਸੀਂ ਜਿਹੜਾ ਹੈ ਇਕੱਠ ਕਰਕੇ ਕਿੰਨਾ ਪੈਸਾ, ਕਿੰਨਾ ਰਾਸ਼ਨ ਜਿਹੜਾ ਇੱਧਰ ਇਨਵੈਸਟ ਕਰ ਦਿੰਦੇ ਜਿੱਥੇ ਜ਼ਰੂਰਤ ਨਹੀਂ, ਪਰ ਜਿੱਥੇ ਜ਼ਰੂਰਤ ਹੈ ਉੱਥੇ ਸਾਡੇ ਕੋਲ ਪੈਸਾ ਵੀ ਨਹੀਂ ਨਿਕਲਦਾ ਔਰ ਸਾਡੇ ਕੋਲ ਧਿਆਨ ਵੀ ਨਹੀਂ ਰਹਿੰਦਾ ਵੀ ਅਸੀਂ ਪਿੰਡ ਦੇ ਗੁਰਦੁਆਰੇ ਨੂੰ ਇਸ ਤਰੀਕੇ ਨਾਲ ਸਵਾਰੀਏ ਵੀ ਇੱਥੇ 24 ਘੰਟੇ ਲੰਗਰ ਚੱਲੇ ਔਰ ਪਿੰਡ ਦਾ ਗੁਰਦੁਆਰਾ ਇੱਦਾਂ ਦਾ ਬਣਾਈਏ ਇੱਥੇ ਹਥਿਆਰਾਂ ਦਾ ਅਭਿਆਸ ਕੀਤਾ ਜਾ ਸਕੇ, ਲਾਇਬ੍ਰੇਰੀ ਬਣਾਈਏ, ਇੱਥੇ ਗੁਰਦੁਆਰਾ ਸਾਹਿਬ ਦੇ ਅੰਦਰ ਜਿਹੜਾ ਸਕੂਲ ਬਣਾਈਏ ਤਾਂ ਕਿ ਬੱਚਿਆਂ ਨੂੰ ਸੇਧ ਮਿਲ ਸਕੇ, ਦਵਾਖਾਨਾ ਬਣਾਈਏ ਤਾਂ ਕਿ ਮਰੀਜ਼ਾਂ ਨੂੰ ਦਵਾਈ ਮਿਲ ਸਕੇ, ਸਰਾਂ ਬਣਾਈਏ ਤਾਂ ਕਿ ਰਿਹਾਇਸ਼ ਮਿਲ ਸਕੇ। ਸੋ ਗੁਰਦੁਆਰੇ ਦੀ ਪਰਿਭਾਸ਼ਾ ਹੀ ਗੁਰਦੁਆਰੇ ਦੀ ਪਰਿਭਾਸ਼ਾ ਨਹੀਂ ਰਹੀ। ਸੋ ਇਸ ਕਰਕੇ ਸਾਡਾ ਜਿਹੜਾ ਪੈਸਾ ਜੇ ਕੌਮ ਸਹੀ ਜਗ੍ਹਾ ਲਾਉਣ ਲੱਗ ਪਏ ਤੇ ਸਾਡੀ ਕੌਮ ਜਿਹੜੀ ਹੈ ਉਹ ਆਰਥਿਕ ਪੱਖੋਂ, ਅਧਿਆਤਮਿਕ ਪੱਖੋਂ ਅਮੀਰ ਹੋ ਸਕਦੀ ਹੈ। ਜਿਵੇਂ ਗੁਰੂ ਸਾਹਿਬ ਜੀ ਨੇ ਹੁਕਮ ਕੀਤਾ ਸੀ ਵੀ ਗਰੀਬ ਦਾ ਮੂੰਹ ਗੁਰੂ ਕੀ ਗੋਲਕ। ਵੀ ਜੇ ਤੁਸੀਂ ਵੇਖਦੇ ਹੋ ਕੋਈ ਬੱਚਾ ਸਰਕਾਰੀ ਸਕੂਲ ਵਿੱਚ ਪੜ੍ਹ ਰਿਹਾ ਹੈ, ਠੇਡੇ ਖਾ ਰਿਹਾ ਹੈ, ਉਹਨੂੰ ਉੱਥੋਂ ਵੀ ਪੜ੍ਹਾਈ ਚੰਗੀ ਨਹੀਂ ਮਿਲ ਰਹੀ, ਪਰ ਟੈਲੈਂਟ ਉਹਦੇ ਵਿੱਚ ਪੂਰਾ ਹੈ। ਅਸੀਂ ਆਪਣੇ ਬੱਚੇ ਤੇ ਪੂਰਾ ਟਿੱਲ ਲਾਉਂਦੇ ਆ, ਬਾਹਰ ਦਸਵੰਧ ਕੱਢਦੇ ਆ, ਕਦੀ ਭਰਾ ਦੇ ਬੱਚੇ ਦੀ ਫੀਸ ਕਿਸੇ ਨੇ ਜਾ ਕੇ ਤਾਰੀ ਹੈ ਵੀ ਮੇਰੇ ਭਰਾ ਦੇ ਬੱਚੇ ਦੀ ਫੀਸ ਨਹੀਂ ਤਾਰੀ, ਮੈਂ ਤਾਰ ਦਿਆਂ। ਸੋ ਇਸ ਕਰਕੇ ਸਾਡਾ ਆਂਢ ਗੁਆਂਢ, ਸਾਡਾ ਜਿੰਨਾ ਵੀ ਔਰਾ ਹੈ ਉਹ ਕਿਸੇ ਹੋਰ ਪਾਸੇ ਡਿਵਰਟ ਹੋ ਰਿਹਾ, ਜਿਹਦੇ ਨਾਲ ਕੌਮ ਨੂੰ ਘਾਟਾ ਪੈ ਰਿਹਾ। ਸੋ ਗੁਰੂ ਸਾਹਿਬ ਬਖਸ਼ਿਸ਼ ਕਰਨ ਵੀ ਇਹਨਾਂ ਨੂੰ ਮੱਤ ਆ ਜੇ। ਵੀ ਤੁਸੀਂ ਗੱਲ ਕੀਤੀ ਟਰੈਕਟਰ ਟਰਾਲੀਆਂ ਵਾਲਿਆਂ ਦੀ, ਆ ਪ੍ਰਭਾਤ ਫੇਰੀਆਂ ਹੁੰਦੀਆਂ, ਨਗਰ ਕੀਰਤਨ ਹੁੰਦੇ, ਬਹੁਤ ਸਾਰੇ ਨੌਜਵਾਨ ਉਹਨਾਂ ਨੂੰ ਇਹੋ ਹੀ ਨਹੀਂ ਪਤਾ ਹੁੰਦਾ ਵੀ ਇਹ ਕਿਹੜੇ ਸਬੰਧ 'ਚ ਨਗਰ ਕੀਰਤਨ ਕੱਢਿਆ ਜਾ ਰਿਹਾ ਔਰ ਇਹਦਾ ਇਤਿਹਾਸ ਕੀ ਹੈ। ਹੋਲੇ ਮਹੱਲੇ ਤੇ ਲੰਗਰ ਵਰਤਾਉਣ ਵਾਲੇ ਨੌਜਵਾਨਾਂ ਨੂੰ ਪੁੱਛ ਕੇ ਵੇਖ ਲਓ ਹੋਲੇ ਮਹੱਲੇ ਦੇ ਸ਼ਾਬਦਿਕ ਅਰਥ ਕੀ ਹੈ। ਮੇਰਾ ਖਿਆਲ 100 ਦੇ ਵਿੱਚੋਂ ਇੱਕ ਬੰਦਾ ਹੋਊ ਜਿਹੜਾ ਦੱਸ ਪਾਊਗਾ। ਇੱਕ ਵਾਰ ਇੱਕ ਇੰਗਲੈਂਡ ਤੋਂ ਅੰਗਰੇਜ਼ ਚੱਲਿਆ, ਉਹ ਗੁਰੂ ਅਰਜਨ ਸਾਹਿਬ ਦੇ ਸ਼ਹੀਦੀ ਦਿਹਾੜਿਆਂ ਤੇ ਕਹਿੰਦਾ ਮੈਂ ਪੰਜਾਬ 'ਚ ਸਰਵੇ ਕਰਕੇ ਆਉਣਾ ਹੈ, ਮੈਂ ਵੇਖਣਾ ਹੈ ਵੀ ਗੁਰੂ ਅਰਜਨ ਸਾਹਿਬ ਦੀ ਸ਼ਹਾਦਤ ਤੇ ਸਿੱਖਾਂ ਦੇ ਵਿੱਚ ਕਿੰਨਾ ਕੁ ਦਰਦ ਹੈ, ਕਿਉਂਕਿ ਉਹਨਾਂ ਦੀ ਪਤਨੀ ਦੇ ਸਿਰ ਦੇ ਕੇਸ ਕਾਲੇ ਹੈ, ਛੋਟਾ ਜਿਹਾ ਉਹਨਾਂ ਦਾ ਬੱਚਾ ਹੈ, ਤੇ ਜਦੋਂ ਗੁਰੂ ਅਰਜਨ ਸਾਹਿਬ ਤੱਤੀ ਤਵੀ ਤੇ ਬੈਠਣ ਚੱਲੇ ਹੋਣਗੇ, ਇੱਕ ਬੱਚੇ ਨੇ ਜਾਂ ਇੱਕ ਮਾਂ ਨੇ ਵਾਸਤਾ ਨਾ ਪਾਇਆ ਹੋਵੇਗਾ ਵੀ ਅਸੀਂ ਕੀ ਕਰਾਂਗੇ, ਆਂਦਾ ਸਿੱਖਾਂ ਦਾ ਕਿੱਦਾਂ ਦਾ ਮਾਹੌਲ ਹੋਏਗਾ।
ਬਿਲਕੁਲ
ਜਦੋਂ ਉਹ ਦਿੱਲੀ ਵਿੱਚ ਇੰਟਰ ਕੀਤਾ, ਵੇਖਿਆ ਉੱਥੇ ਛੋਲੇ ਕੜਾਹ ਤੇ ਉੱਥੇ ਵੱਖ-ਵੱਖ ਪ੍ਰਕਾਰ ਦੇ ਜਿਹੜੇ ਸੀ ਉਹ ਸ਼ਰਬਤ ਤੇ ਪਕਵਾਨ ਉਹ ਜਿਹੜੇ ਨੌਜਵਾਨ ਵਰਤਾ ਰਹੇ ਸੀ, ਕਹਿੰਦਾ ਉਹਨਾਂ ਦੇ ਦਾੜੀਆਂ ਵਿੱਚ ਕੱਟ ਤੇ ਕੰਨਾਂ 'ਚ ਨੱਤੀਆਂ, ਸਿਰ ਤੇ ਰੁਮਾਲ ਬੱਧੇ। ਕਹਿੰਦਾ ਉਹਨਾਂ ਨੇ ਗੱਡੀ ਅੱਗੇ ਹੋ ਕੇ ਕਿਹਾ ਵੀ ਆਹ ਲਓ ਰੂਹ ਅਫਜ਼ਾ ਪੀਓ। ਉਹ ਅੰਗਰੇਜ਼ ਆਪਣੇ ਗਾਈਡ ਨੂੰ ਕਹਿੰਦਾ ਇਹਨੂੰ ਪੁੱਛ ਵੀ ਇਹ ਰੂਹ ਅਫਜ਼ਾ ਕਿਉਂ ਪਿਆ ਰਿਹਾ। ਉਹ ਗਾਈਡ ਨੇ ਪੁੱਛਿਆ ਵੀ ਨੌਜਵਾਨਾਂ ਇਹ ਰੂਹ ਅਫਜ਼ਾ ਕਿਉਂ ਪਿਆ ਰਿਹਾ? ਉਹ ਕਹਿੰਦਾ ਅੱਜ ਛਬੀਲਾਂ ਦਾ ਤਿਉਹਾਰ ਹੈ।
ਜੀ।
ਉਹ ਅੰਗਰੇਜ਼ ਕਹਿੰਦਾ ਵੀ ਇਹਨੂੰ ਨੌਲੇਜ ਨਹੀਂ। ਅੱਗੇ ਉਹ ਪੰਜਾਬ ਦੀ ਧਰਤੀ ਤੇ ਇੰਟਰ ਕੀਤਾ, ਉੱਥੇ ਵੀ ਇਹੋ ਕੁਝ ਹੋਇਆ। ਉਹਨਾਂ ਨੌਜਵਾਨ ਨੂੰ ਘੇਰ ਕੇ ਪੁੱਛਿਆ ਵੀ ਸੱਜਣਾ ਦੱਸ ਅੱਜ ਕਿਸ ਸਬੰਧ ਵਿੱਚ ਤੁਸੀਂ ਇਹ ਛਬੀਲ ਪਿਆ ਰਹੇ ਹੋ? ਉਹ ਕਹਿੰਦਾ ਅੱਜ ਛਬੀਲਾਂ ਦਾ ਤਿਉਹਾਰ ਹੈ, ਛਬੀਲਾਂ ਦਾ ਦਿਹਾੜਾ ਹੈ, ਇਸ ਕਰਕੇ ਛਬੀਲਾਂ।
ਇਹ ਕਮੀ ਕਿੱਥੇ ਰਹੀ? ਕਮੀ ਸਾਡੇ 'ਚ ਰਹੀ। ਅਸੀਂ ਬੱਚੇ ਨੂੰ ਗੋਦ ਵਿੱਚ ਬਿਠਾ ਕੇ ਦੱਸਿਆ ਹੀ ਨਹੀਂ ਵੀ ਅੱਜ ਗੁਰੂ ਅਰਜਨ ਸਾਹਿਬ ਦਾ ਸ਼ਹੀਦੀ ਦਿਹਾੜਾ, ਛਬੀਲਾਂ ਦਾ ਦਿਹਾੜਾ ਨਹੀਂ। ਜਦੋਂ ਕਿ ਛਬੀਲ ਦਾ ਸਿੱਖਾਂ ਨਾਲ ਕੋਈ ਸੰਬੰਧ ਹੀ ਨਹੀਂ ਹੈ। ਕੋਈ ਸਰੋਤ ਇਹੋ ਜਿਹਾ ਨਹੀਂ ਜਿਹਦੇ ਵਿੱਚ ਗੁਰੂ ਅਰਜਨ ਸਾਹਿਬ ਨੇ ਇਹ ਹਦਾਇਤ ਕੀਤੀ ਹੋਵੇ ਵੀ ਮੇਰੇ ਸ਼ਹੀਦੀ ਦਿਹਾੜੇ ਤੇ ਛਬੀਲ ਲਾਉਣੀ ਹੈ ਤੇ ਕੜਾਹ ਛੋਲੇ ਖਾਣਾ ਹੈ। ਨਾ ਸਿੱਖ ਹੀ ਕਰਦੇ ਰਹੇ। ਤੁਸੀਂ sikh history ਗੁਰੂ ਗੋਬਿੰਦ ਸਿੰਘ ਸਾਹਿਬ ਤੱਕ ਪੜ੍ਹੀ, ਕਿਤੇ ਛਬੀਲ ਲੱਗੀ ਹੋਵੇ? ਸੋ ਇਸ ਕਰਕੇ ਇਹ ਜਿਹੜੀਆਂ ਚੀਜ਼ਾਂ ਹੈ ਸਾਡੇ ਵਿੱਚ ਵਾੜੀਆਂ ਜਾ ਰਹੀਆਂ, ਜਿਨ੍ਹਾਂ ਤੋਂ ਅਸੀਂ ਵੇਖੋ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਇੱਕ ਕਮਾਲ ਦਾ ਜਿਹੜਾ ਸੀ ਉਹ ਰੋਲ ਅਦਾ ਕੀਤਾ। ਆਗੂ ਹੋਵੇ ਐਵੇਂ ਦਾ। ਚਮਕੌਰ ਦੀ ਗੜ੍ਹੀ ਨੂੰ ਘੇਰਾ ਪਿਆ, ਗੁਰੂ ਗੋਬਿੰਦ ਸਿੰਘ ਸਾਹਿਬ ਨੇ ਕਿਹਾ ਵੀ ਦੁਸ਼ਮਣ ਨੂੰ ਅੰਦਰ ਨਹੀਂ ਆਉਣ ਦੇਣਾ, ਆਪਾਂ ਬਾਹਰ ਨਿਕਲ ਕੇ ਸ਼ਹੀਦ ਹੋਣਾ ਹੈ।
ਜੀ।
ਕਹਿੰਦੇ ਮਹਾਰਾਜ ਉਹ ਕਿਉਂ? ਕਹਿੰਦੇ ਵੀ ਜਦੋਂ ਦੁਸ਼ਮਣ ਘਰ ਦੇ ਅੰਦਰ ਆ ਜੇ ਨਾ, ਫਿਰ ਉਹਨੂੰ ਪਛਾਣਨਾ ਔਖਾ ਹੋ ਜਾਂਦਾ।
ਜੀ।
ਇਸ ਕਰਕੇ ਦੁਸ਼ਮਣ ਅੰਦਰ ਨਹੀਂ ਆਉਣ ਦੇਣਾ। ਅੱਜ ਮਾਫ ਕਰਿਓ, ਅੱਜ ਦੁਸ਼ਮਣ ਸਾਡੇ ਅੰਦਰ ਹੈ। ਸਾਡੇ ਵਰਗੀਆਂ ਪੱਗਾਂ, ਸਾਡੇ ਵਰਗੇ ਪਹਿਰਾਵੇ ਹੈ, ਸਾਡੇ ਵਰਗੇ ਚੋਲੇ ਹੈ, ਪਰ ਵਿਚਾਰਧਾਰਾ ਹੋਰ ਹੈ। ਸੋ ਇਸ ਕਰਕੇ ਅਸੀਂ ਪਛਾਣ ਹੀ ਨਹੀਂ ਪਾ ਰਹੇ ਵੀ ਸਾਡਾ ਮਿੱਤਰ ਕਿਹੜਾ ਤੇ ਦੁਸ਼ਮਣ ਕਿਹੜਾ ਹੈ। ਜਿਹੜਾ ਅੱਜ ਬਚਾਉਣ ਦੀ ਗੱਲ ਕਰਦਾ ਉਹਨੂੰ ਗਾਲ ਵਾਹੀ ਜਾਂਦੇ ਅਸੀਂ ਵੀ ਤੂੰ ਕੌਣ ਹੁੰਦਾ ਹੈ, ਤੇ ਜਿਹੜਾ ਬੰਦਾ ਸਿੱਖੀ ਦਾ ਬੇੜਾ ਗਰਕ ਕਰ ਰਿਹਾ ਉਹਨੂੰ ਅਸੀਂ ਉਹ ਹੱਲਾਸ਼ੇਰੀ ਦੇਈ ਜਾ ਰਹੇ। ਸੋ ਇਸ ਤਰੀਕੇ ਨਾਲ ਸਾਨੂੰ ਪਛਾਣਨ ਵਿੱਚ ਹੀ ਇੰਨੀ ਔਖ ਹੋ ਗਈ ਹੈ ਵੀ ਸਾਡੇ ਤਿਉਹਾਰਾਂ ਵਿੱਚ ਰਲਗੱਡ ਹੋ ਗਈ, ਸਾਡੇ ਹਰ ਮਸਲੇ ਵਿੱਚ ਰਲਗੱਡ ਹੈ, ਸਾਡੇ ਹਰ ਜਿਹੜਾ ਖੇਤਰ ਦੇ ਵਿੱਚ ਪੋਲੀਟੀਕਲ ਪ੍ਰੈਸ਼ਰ ਹੈ। ਸੋ ਇਸ ਕਰਕੇ ਇੱਧਰ ਨੂੰ ਧਿਆਨ ਦੇਣ ਦੀ ਲੋੜ ਹੈ ਵੀ ਸਾਡਾ ਹੋਲਾ ਮਹੱਲਾ ਕਿੱਧਰ ਨੂੰ ਤੁਰਿਆ ਜਾ ਰਿਹਾ ਹੈ।
ਹੋਲੇ ਮਹੱਲੇ 'ਚ ਤੁਹਾਨੂੰ ਲੱਗਦਾ ਕਿਸੇ ਤਰ੍ਹਾਂ ਦੀ ਰਲਗੱਡ ਹੈ?
ਵੇਖੋ, ਰਲਗੱਡ ਹੀ ਹੈ। ਸਾਡੀ ਪਨੀਰੀ ਨੂੰ ਕੀ ਸੇਧ ਮਿਲ ਰਹੀ ਹੈ ਔਰ ਜਿਹੜੀ ਸਾਡੀ ਜਨਰੇਸ਼ਨ ਜਾ ਰਹੀ ਹੈ ਉਹ ਕਿਹੜੇ ਢੰਗ ਨਾਲ ਜਾ ਰਹੀ ਹੈ। ਉਹ ਟਰੈਕਟਰ ਟਰਾਲੀਆਂ ਦੀ ਰੇਸ ਲਾਉਂਦੀ ਹੋਈ ਜਾ ਰਹੀ ਹੈ ਵੀ ਮੈਂ ਟਰੈਕਟਰ ਮੂਹਰੇ ਕੱਢਣਾ, ਮੈਂ ਟਰਾਲੀ ਮੂਹਰੇ ਕੱਢਣੀ, ਐਕਸੀਡੈਂਟ ਹੋ ਜਾਂਦੇ, ਸੰਗਤ ਦਾ ਨੁਕਸਾਨ ਹੁੰਦਾ।
ਜੀ।
ਉਸ ਤੋਂ ਬਾਅਦ ਜਿਹੜੀ ਪਨੀਰੀ ਉੱਥੇ ਜਾ ਰਹੀ ਹੈ, ਉੱਥੇ ਕਈਆਂ ਨੇ ਤੇ ਪੀਪਨੀਆਂ ਵਾਜੇ ਲਏ, ਉਹ ਵਜਾਉਂਦੇ ਹੋਏ ਉੱਪਰ ਨੂੰ ਜਾ ਰਹੇ, ਉੱਪਰੋਂ ਥੱਲੇ ਨੂੰ ਆ ਰਹੇ, ਔਰ ਇਹਦੇ ਨਾਲ ਉੱਥੇ ਨਸ਼ੇ ਦਾ ਸੇਵਨ ਵੀ ਕੀਤਾ ਜਾ ਰਿਹਾ। ਬਹੁਤ ਸਾਰੇ ਮਨੁੱਖ ਇੱਦਾਂ ਦੇ ਜਿਹੜੇ ਨਸ਼ੇ ਦੀ ਦੁਰਵਰਤੋਂ ਕਰਕੇ ਉੱਥੇ ਪਹੁੰਚ ਰਹੇ। ਇੱਕ ਵਾਰ ਇੱਕ ਪੀਰ ਬੁੱਧੂ ਸ਼ਾਹ ਦਾ ਅਨੁਯਾਈ ਆਇਆ ਸੀ ਇੰਗਲੈਂਡ ਵਿੱਚੋਂ ਕੰਘਾ ਲੈ ਕੇ।
ਜੀ।
ਉਹ ਕੰਘਾ ਲੈ ਕੇ ਸ੍ਰੀ ਕੇਸਗੜ੍ਹ ਸਾਹਿਬ ਵਾਲੇ ਸਥਾਨ ਤੇ ਪੁੱਜਾ, ਵਿੱਚ ਗੁਰੂ ਗੋਬਿੰਦ ਸਿੰਘ ਦੇ ਕੇਸ ਸੀ। ਉਹਦੇ ਮਨ ਵਿੱਚ ਆਇਆ, ਕਹਿੰਦਾ ਜਦੋਂ ਮੈਂ ਜਾ ਕੇ ਅਨੰਦਪੁਰ ਦੀ ਧਰਤੀ ਤੇ ਸਿੱਖਾਂ ਨੂੰ ਵਿਖਾਵਾਂਗਾ ਤੇ ਉਹਨਾਂ ਦੇ ਤੇ ਹੰਝੂ ਨਹੀਂ ਰੁਕਣੇ। ਤੇ ਜਦੋਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚਾ, ਉਹਨੇ ਵੇਖਿਆ ਵੀ ਨੌਜਵਾਨਾਂ ਦੇ ਸਿਰ ਕਤਲ ਹੈ ਤੇ ਕੰਨਾਂ ਵਿੱਚ ਨੱਤੀਆਂ, ਮੂੰਹ ਤੇ ਦਾੜ੍ਹਾ ਨਹੀਂ। ਉਹਨੇ ਕੰਘਾ ਜੇਬ ਵਿੱਚੋਂ ਹੀ ਨਹੀਂ ਕੱਢਿਆ। ਉਹ ਭੁੱਬਾਂ ਮਾਰ ਮਾਰ ਕੇ ਰੋਇਆ, ਕਹਿੰਦਾ ਜਿਹਨੇ ਆਪਣੇ ਸਿਰ ਤੇ ਗੁਰੂ ਦੀ ਨਿਸ਼ਾਨੀ ਨਹੀਂ ਰਹਿਣ ਦਿੱਤੀ, ਉਹ ਗੁਰੂ ਦੀ ਨਿਸ਼ਾਨੀ ਨੂੰ ਕੀ ਜਾਣਨਗੇ?
ਬਿਲਕੁਲ।
ਗੁਰੂ ਦੀ ਨਿਸ਼ਾਨੀ ਦੀ ਉਹ ਕਦਰ ਕਰੇਗਾ ਜਿਹਨੇ ਆਪਣੀ ਨਿਸ਼ਾਨੀ ਬਰਕਰਾਰ ਰੱਖੀ ਹੈ ਜਾਂ ਗੁਰੂ ਦਾ ਕਿਹਾ ਹੋਇਆ ਹੁਕਮ ਮੰਨਿਆ। ਸੋ ਇਸ ਤਰੀਕੇ ਨਾਲ ਜਿਹੜੇ ਅੱਜ ਪਹੁੰਚ ਰਹੇ ਹੈ ਉਹਨਾਂ ਦਾ ਕੋਈ ਨਿਸ਼ਾਨਾ ਹੀ ਹੈ ਨਹੀਂ। ਉਸ ਤੋਂ ਬਾਅਦ ਉੱਥੇ ਕੋਈ ਇਹੋ ਜਿਹਾ ਪਲੇਟਫਾਰਮ ਹੀ ਨਹੀਂ ਬਣਾਇਆ ਗਿਆ ਜਿੱਥੇ ਕੋਈ ਬੰਦਾ ਆਪਣਾ ਟੈਲੈਂਟ ਦਿਖਾਇਆ। ਜਿੱਦਾਂ ਗੁਰੂ ਗੋਬਿੰਦ ਸਿੰਘ ਜੀ ਕਰਦੇ ਸੀ, ਦੋ ਟੁਕੜੀਆਂ ਬਣਾਉਂਦੇ ਸੀ, ਕੀ ਉਹ ਸੇਮ ਅਸੀਂ ਪ੍ਰੋਸੈਸ ਅੱਜ ਚਲਾ ਨਹੀਂ ਸੀ ਸਕਦੇ ਵੀ ਇਸ ਤਰੀਕੇ ਨਾਲ ਹੀ ਜਿਹੜਾ?
ਤੁਹਾਨੂੰ ਲੱਗਦਾ ਇਹਦੇ ਪਿੱਛੇ ਜਿਹੜੀਆਂ ਜਥੇਬੰਦੀਆਂ ਨੇ, ਸਿੱਖ ਪ੍ਰਚਾਰਕ ਜਥੇਬੰਦੀਆਂ ਨੇ ਜਾਂ ਹੋਰ ਵੀ ਨਿਹੰਗ ਸਿੰਘ ਜਥੇਬੰਦੀਆਂ ਨੇ, ਉਹਨਾਂ ਦੀ ਵੱਡੀ ਜਿਹੜੀ ਕਮੀ ਰਹੀ ਹੈ ਇਹ?
ਵੇਖੋ, ਕਮੀ ਹਰ ਖੇਤਰ ਦੇ ਵਿੱਚ ਹੀ ਹੈ। ਉੱਥੇ ਕੱਲ੍ਹ ਪਰਸੋਂ ਵੀਡੀਓ ਵੇਖ ਰਹੇ ਸਾਂ ਤੇ ਉਹ ਚੰਗੇ ਭਲੇ ਸਿਰ ਤੇ ਉਹਨਾਂ ਦਮਾਲੇ ਬੱਧੇ ਆ ਤੇ ਭੰਗ ਰਗੜੀ ਜਾ ਰਹੇ, ਭੰਗ ਦੇ ਗੋਲੇ ਬਰਾਮਦ ਪੁਲਿਸ ਨੇ ਕੀਤੇ।
ਜੀ।
ਸੋ ਉੱਥੇ ਜਦੋਂ ਇਹੋ ਜਿਹਾ ਕਿਰਦਾਰ ਅਸੀਂ ਪੇਸ਼ ਕਰਾਂਗੇ ਤੇ ਸਾਡਾ ਕੀ ਪ੍ਰਭਾਵ ਆਮ ਜਿਹੜਾ ਮੀਡੀਆ ਵਿੱਚ ਇਹ ਗੱਲ ਜਾ ਰਹੀ ਹੈ ਤੇ ਥਰਡ ਆਈ ਉਹਨੂੰ ਕਿਵੇਂ ਵੇਖੇਗੀ? ਸੋ ਇਸ ਕਰਕੇ ਅਸੀਂ ਆਪਣਾ ਜਲੂਸ ਆਪ ਹੀ ਕੱਢ ਰਹੇ ਹਾਂ, ਜਦੋਂ ਕਿ ਇਹ ਥਾਵਾਂ ਜਿਹੜੀਆਂ, ਇਹ ਥਾਵਾਂ ਸਮਝਣ ਵਾਲੀਆਂ, ਸੋਚਣ ਵਾਲੀਆਂ, ਨਾ ਕਿ ਕੋਈ ਇਹੋ ਜਿਹਾ ਨਸ਼ਾ ਕਰਕੇ ਤੇ ਆਪਣਾ ਆਪ ਜਿਹੜਾ ਉਹ ਅਜਾਈਂ ਗਵਾਉਣ ਵਾਲੀਆਂ। ਸੋ ਜੇ ਅਸੀਂ ਆਪ ਭੰਗ ਨਾਲ ਟੁੰਨ ਹੋਏ ਹੈ ਤੇ ਪਨੀਰੀ ਨੂੰ ਅਸੀਂ ਕੀ ਸਿੱਖਿਆ ਦੇਣੀ ਹੈ?
ਗੱਲ ਹੁੱਲੜਬਾਜੀ ਤੇ ਆ ਜਾਂਦੀ ਹੈ ਅਕਸਰ ਹੀ ਜਦੋਂ ਹੋਲੇ ਮਹੱਲੇ ਤੇ ਹਰ ਵਾਰ ਕੋਈ ਨਾ ਕੋਈ ਨਵਾਂ ਮਾਮਲਾ ਸੁਣਨ ਨੂੰ ਮਿਲ ਜਾਂਦਾ। ਪਿਛਲੇ ਹੋਲੇ ਮਹੱਲੇ ਦੀ ਗੱਲ ਕਰ ਲਈਏ, ਇੱਕ ਨੌਜਵਾਨ ਨਿਹੰਗ ਸਿੰਘ ਦਾ ਕਤਲ ਤੱਕ ਹੋ ਗਿਆ।
ਹਾਂਜੀ,
ਪ੍ਰਸ਼ਾਸਨ ਵੀ ਫੇਲ ਰਹਿੰਦਾ, ਜਥੇਬੰਦੀਆਂ ਵੀ ਫੇਲ ਰਹਿੰਦੀਆਂ ਨੇ, ਕਿਸੇ ਤਰ੍ਹਾਂ ਦਾ ਉਹ ਸਿੰਘ ਪਿੱਛੇ ਵੀ ਕੋਈ ਪੈਰਵਾਈ ਨਹੀਂ ਹੋਈ, ਅੱਗੇ ਤੋਂ ਕੋਈ ਰੋਕ ਟੋਕ ਲਈ ਵੀ ਕੋਈ ਨਵੀਂ ਜਿਹੜੀ ਕਾਰਵਾਈ ਉਹ ਵੀ ਨਹੀਂ ਕੀਤੀ ਗਈ।
ਵੇਖੋ, ਉਹ ਸਾਰਾ ਕੰਮ ਨਸ਼ੇ ਦਾ ਹੈ। ਜਦੋਂ ਕੋਈ ਗੁੱਟ ਨਸ਼ੇ ਨਾਲ ਧੁੱਤ ਹੈ, ਉਹਨੂੰ ਨਹੀਂ ਪਤਾ ਅਸੀਂ ਕਿਸੇ ਦਾ ਭਲਾ ਕਰਨ ਆਏ ਹਾਂ ਜਾਂ ਕਿੱਥੇ ਆਏ ਹਾਂ। ਉਹਨਾਂ ਨੇ ਲੜ ਹੀ ਪੈਣਾ ਹੈ ਤੇ ਇੱਕ ਦੂਜੇ ਨੂੰ ਮਾਰਨਾ ਵੀ ਹੈ, ਕਿਉਂਕਿ ਨਸ਼ਾ ਕੀ ਕਰਦਾ ਬੇਸਿਕਲੀ ਦਿਮਾਗ ਦਾ ਤੇ ਸਰੀਰ ਦਾ ਕਨੈਕਸ਼ਨ ਕੱਟ ਦਿੰਦਾ ਹੈ। ਸੋ ਇਸ ਕਰਕੇ ਜਿਹੜਾ ਬੰਦਾ ਸਰੀਰ ਨਾਲ ਹਰਕਤ ਕਰ ਰਿਹਾ ਉਹਦਾ ਦਿਮਾਗ ਵਿੱਚ ਮੌਜੂਦ ਹੀ ਨਹੀਂ। ਸੋ ਇਹਦੇ ਵਿੱਚ ਕਤਲ ਵੀ ਹੋ ਸਕਦੇ ਆ, ਇਹਦੇ ਨਾਲ ਇੱਜ਼ਤ ਪਤ ਨੂੰ ਵੀ ਨੁਕਸਾਨ ਹੋ ਸਕਦਾ ਹੈ। ਸੋ ਇਹ ਹੁੰਦਾ ਵੀ ਹੈ, ਕਤਲ ਹੋਏ ਵੀ ਹੈ ਪੁਰਾਤਨ ਸਮੇਂ ਦੌਰਾਨ। ਸੋ ਇਸ ਕਰਕੇ ਸਾਨੂੰ ਕੀ ਸਿੱਖਿਆ ਲੈਣੀ ਚਾਹੀਦੀ ਹੈ ਵੀ ਗੁਰੂ ਘਰ ਕਿਵੇਂ ਜਾਣਾ ਹੈ ਉੱਥੋਂ ਦੀ ਮਰਿਆਦਾ ਕੀ ਹੈ।
ਜੀ,
ਗੁਰੂ ਘਰੋਂ ਤੇ ਅਸੀਂ ਮਰਿਆਦਾ ਸਿੱਖ ਕੇ ਆਉਣਾ ਸੀ, ਅਸੀਂ ਗੁਰੂ ਘਰ ਦੀ ਵੀ ਮਰਿਆਦਾ ਭੰਗ ਕਰਨ ਵਿੱਚ ਤੁਲੇ ਹੋਏ ਹਾਂ, ਅਹਿਮ ਰੋਲ ਨਿਭਾਉਂਦੇ ਹਾਂ। ਸੋ ਇਸ ਤਰੀਕੇ ਨਾਲ ਜਿਹੜੀਆਂ ਉੱਥੇ ਦੁਕਾਨਾਂ ਲਾਈਆਂ ਜਾਂਦੀਆਂ ਜਾਂ ਹੋਰ ਪ੍ਰਬੰਧ ਹੈ, ਉਹ ਇਸ ਤਰੀਕੇ ਨਾਲ ਹੋਣਾ ਚਾਹੀਦਾ ਵੀ ਉਹਦੇ ਹਰ ਚੀਜ਼ ਤੋਂ ਸਾਡੀ ਪੀੜ੍ਹੀ ਨੂੰ ਸਿੱਖਿਆ ਮਿਲੇ ਤੇ ਵਾਕਿਆ ਹੀ ਉਹ ਰੂਪ ਮਿਲੇ ਜਿਹੜਾ ਗੁਰੂ ਗੋਬਿੰਦ ਸਿੰਘ ਨੇ ਹੋਲੇ ਮਹੱਲੇ ਦਾ ਬਣਾਇਆ ਸੀ। ਫਿਰ ਇਹ ਜਿਹੜਾ ਤਿਉਹਾਰ ਮਨਾਉਣਾ ਜਿਹੜਾ ਸਫਲ ਹੈ।
ਬਹੁਤ ਬਹੁਤ ਚੰਗਾ ਲੱਗਿਆ, ਬਹੁਤ ਸਾਰੀਆਂ ਗੱਲਾਂ। ਸੋ ਇਹ ਸਨ ਗਿਆਨੀ ਗੁਰਪਾਲ ਸਿੰਘ ਤਿੰਮੋਵਾਲ, ਜਿਨ੍ਹਾਂ ਹੋਲੇ ਮਹੱਲੇ ਦਾ ਸਿੱਖਾਂ ਨਾਲ ਕੀ ਸਬੰਧ ਹੈ ਤੇ ਹੋਰ ਬਹੁਤ ਸਾਰੇ ਮੁੱਦਿਆਂ ਤੇ ਗੱਲਬਾਤ ਕੀਤੀ।